ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਅਤੇ ਇਲੈਕਸ਼ਨ ਕਮਿਸ਼ਨ ਵੱਲੋਂ ਤਿਆਰੀਆਂ ਦੇ ਪੂਰੇ ਦਾਅਵੇ ਕੀਤੇ ਗਏ ਨੇ, ਜਿਸ ਦੌਰਾਨ ਸੀਸੀਟੀਵੀ ਗੱਡੀਆਂ ਸ਼ਹਿਰ ਵਿੱਚ ਚੱਲਦੀਆਂ ਦਿਖਾਈ ਦੇ ਰਹੀਆਂ ਨੇ। ਲੇਕਿਨ ਫਿਰੋਜ਼ਪੁਰ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜੋ ਸਭ ਨੂੰ ਹੈਰਾਨ ਕਰ ਦੇਣ ਵਾਲਾ ਹੈ। ਮਾਮਲਾ ਸੀਸੀਟੀਵੀ ਯੁਕਤ ਗੱਡੀ ਦਾ ਹੈ, ਜਿਸ ਦੇ ਉੱਪਰ ਦੋਸ਼ ਲੱਗੇ ਨੇ ਤੇ ਇਹ ਦੋਸ਼ ਇੱਕ ਪਰਿਵਾਰ ਨੇ ਲਗਾਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਘਰ ਵਿੱਚੋਂ ਕੁਝ ਸਮਾਨ ਚੋਰੀ ਹੋਇਆ, ਜੋ ਇਸ ਗੱਡੀ ਵਿੱਚ ਰੱਖ ਕੇ ਲਿਜਾਇਆ ਗਿਆ, ਜੋ ਸਾਰੀ ਵਾਰਦਾਤ ਸੀਸੀਟੀਵੀ ਵਿੱਚ ਵੀ ਕੈਦ ਹੋਈ ਹੈ। ਇਹ ਦੇਖਣਾ ਬਾਕੀ ਹੈ ਕਿ ਇਹ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਕਿੰਨੇ ਲੋਕਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਘਟਨਾ ਦੀ ਸ਼ਿਕਾਇਤ ਪੁਲਿਸ ਨੂੰ ਭਾਵੇਂ ਪੀੜਤ ਪਰਿਵਾਰ ਵੱਲੋਂ ਦਿੱਤੀ ਗਈ ਹੈ, ਲੇਕਿਨ ਇਸ ਤੇ ਕਾਰਵਾਈ ਅਜੇ ਤੱਕ ਹੁੰਦੀ ਦਿਖਾਈ ਨਹੀਂ ਦੇ ਰਹੀ। ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਨੇ ਮੰਨਿਆ ਹੈ ਕਿ ਉਹਨਾਂ ਕੋਲ ਵੀ ਇੱਕ ਸੀਸੀਟੀਵੀ ਆਈ ਹੈ, ਜਿਹਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ, ਜੋ ਦਿਖਾਈ ਦੇ ਰਿਹਾ ਹੈ ਕਿ ਸੀਸੀਟੀਵੀ ਗੱਡੀ ਦੀ ਦੁਰਵਰਤੋਂ ਹੋਈ ਹੈ। ਲੇਕਿਨ ਇਹ ਗੱਡੀ ਕਿਹਦੀ ਹੈ ਤੇ ਕਿੱਥੇ ਆਈ ਹੈ, ਕਿਹਦੇ ਵੱਲੋਂ ਚਲਾਈ ਗਈ ਹੈ ਤੇ ਕਿਹਦੇ ਵੱਲੋਂ ਵਰਤੀ ਗਈ ਹੈ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ।
ਸਰ, ਮੇਰਾ ਨਾਮ ਕਿਰਨਪ੍ਰੀਤ ਹੈ। ਮੈਂ ਹਾਊਸਿੰਗ ਬੋਰਡ ਕਲੋਨੀ ਦੋ ਸੌ ਉਨਤਾਲੀ ਨੰਬਰ 'ਚ ਰਹਿਣ ਵਾਲੀ ਹਾਂ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ ਆਪਣੀ।
ਹੂੰ ਹੂੰ
ਅਤੇ ਸਰ, ਅਸੀਂ ਮੈਂ ਹੋਲੀ ਦੇ ਦੌਰਾਨ ਆਪਣੀ ਭੈਣ ਰਾਜਿੰਦਰ ਘਰ ਗਈ ਹੋਈ ਸੀ ਛਾਉਣੀ, ਤਾਂ ਅਸੀਂ ਆਪਣੇ ਘਰ ਆ ਕੇ ਦੇਖਿਆ, ਜਦੋਂ ਅਠਾਈ ਤਰੀਕ ਨੂੰ ਅਸੀਂ ਘਰ ਆਏ ਹਾਂ ਆਪਣੇ, ਅਸੀਂ ਘਰ ਆ ਕੇ ਦੇਖਿਆ ਕਿ ਸਾਡਾ ਸਮਾਨ ਸਾਰਾ ਮਤਲਬ ਫਰੋਲਾ ਫਰੋਲੀ ਹੋਈ ਹੋਈ ਸੀ।
ਹੂੰ
ਅਸੀਂ ਦੇਖਿਆ ਸਾਡੀ ਅਲਮਾਰੀ ਸਾਰੀ ਖੁੱਲ੍ਹੀ ਹੋਈ ਸੀ, ਟੁੱਟ ਭੱਜ ਹੋਈ ਹੋਈ ਸੀ। ਅਸੀਂ ਇੱਧਰ ਦੇਖਿਆ ਕਿਚਨ 'ਚ, ਕਿਚਨ 'ਚ ਸਿਲੰਡਰ ਚੱਕਿਆ ਹੋਇਆ ਸੀ, ਹੈ ਨਹੀਂ ਸੀ। ਫਿਰ ਅਸੀਂ ਦੂਸਰੇ ਕਮਰੇ 'ਚ ਦੇਖਿਆ, ਉੱਧਰ ਐਲ ਸੀ ਡੀ ਹੈ ਨਹੀਂ ਸੀ ਸਾਡੇ।
ਹੂੰ ਹੂੰ
ਅਤੇ ਸਰ, ਇੱਦਾਂ ਮਤਲਬ ਅਸੀਂ ਦੇਖਿਆ ਵੀ ਸਾਡੇ ਘਰ ਚੋਰੀ ਹੋ ਗਈ ਆ। ਅਸੀਂ ਸੀ ਸੀ ਟੀ ਵੀ ਕੈਮਰੇ 'ਚ ਸਾਨੂੰ ਪਤਾ ਲੱਗਾ ਵੀ ਇਹ ਇੱਕ ਵੀ ਆਈ ਪੀ ਗੱਡੀ ਹੈ, ਜੋ ਗੱਡੀ ਦੇ ਨਾਲ ਨਾਲ ਚੋਰ ਆਉਂਦਾ ਪਿਆ। ਉਹ ਬੰਦੇ ਨੇ ਮਤਲਬ ਕਿ ਆਇਆ ਅਤੇ ਗੱਡੀ ਬਾਹਰ ਖੜ੍ਹੀ ਹੋਈ ਸੀ ਪਹਿਲੇ ਅਤੇ ਸੀ ਸੀ ਟੀ ਵੀ ਕੈਮਰੇ ਦੌਰਾਨ, ਅਤੇ ਉਹ ਚੋਰ ਨੇ ਐਂਟਰ ਕੀਤਾ। ਸਾਡਾ ਕੁ ਪਹਿਲਾਂ ਕੁੰਡੀ ਤੋੜੀ ਆ, ਤਾਲਾ ਨਹੀਂ ਟੁੱਟਾ, ਪਹਿਲਾਂ ਕੁੰਡੀ ਤੋੜੀ ਆ। ਕੁੰਡੀ ਤੋੜ ਕੇ ਬਾਹਰ ਪਤਾ ਨਹੀਂ ਹੁਣ ਕੋਈ ਖੜ੍ਹਾ ਸੀ ਕਿ ਨਹੀਂ ਖੜ੍ਹਾ ਸੀ। ਸਾਨੂੰ ਇੱਥੋਂ ਤੱਕ ਪਤਾ ਹੈ ਸੀ ਸੀ ਟੀ ਵੀ ਕੈਮਰੇ ਮੁਤਾਬਿਕ ਕਿ ਉਹ ਚੋਰ ਮੇਰੀ ਬਾਰੀ ਪਿਛਲੀ ਕਮਰੇ ਦੀ ਉਹਦੀ ਜਿੱਧਰ ਇੱਧਰ ਦੀ ਐਲ ਸੀ ਡੀ ਗਈ ਆ, ਉਸ ਥਾਣੀ ਐਂਟਰ ਹੋਇਆ ਹੈ ਅਤੇ ਉਸ ਥਾਣੀ ਸਾਰਾ ਸਮਾਨ ਗਿਆ ਹੈ ਅਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਗਿਆ ਹੈ ਅਤੇ ਉਹ ਫਿਰ ਚਲੇ ਜਾਂਦੇ। ਹਾਂਜੀ, ਪੁਲਿਸ ਨੂੰ ਦੱਸਿਆ ਹੋਇਆ, ਅਸੀਂ ਵਾਰ-ਵਾਰ ਗਏ ਹਾਂ, ਪਰ ਕੋਈ ਨਹੀਂ ਕੋਈ ਨਹੀਂ ਕਰ ਰਿਹਾ ਕੁਛ ਵੀ। ਜਾਂ ਤਾਂ ਸਰ ਕੱਸਿਆ ਜਾਊਗਾ, ਉਹਨਾਂ ਨੂੰ ਪੜਤਾਲ ਕੀਤੀ ਜਾਵੇ ਉਹਨਾਂ ਦੀ।
ਹੂੰ
ਹਾਂਜੀ, ਰੋਜ਼ ਵਾਰਦਾਤਾਂ ਹੋਣ ਹੋਈ ਜਾਂਦੀਆਂ ਨੇ ਕੋਈ ਨਾ ਕੋਈ। ਸਾਡੇ ਅੱਜ ਸਾਡੇ ਹੋ ਗਈ ਅਤੇ ਸਾਨੂੰ ਵੀ ਇਤਲਾਹ ਹੋ ਗਈ ਸਾਡੇ ਘਰ ਵਿੱਚ ਚੋ
ਹੂੰ ਕਿੰਨੇ ਕੁ ਦਾ ਸਮਾਨ ਲੈ ਗਏ ਨੇ ਤੁਹਾਡਾ?
ਤੀਹ ਹਜ਼ਾਰ ਦਾ ਸਮਾਨ ਲੈ ਗਏ ਨੇ ਸਰ ਸਾਡਾ।
ਤੀਹ ਕੁ ਹਜ਼ਾਰ ਦਾ ਹੈਗਾ।
ਹਾਂਜੀ, ਤੀਹ ਹਜ਼ਾਰ ਦਾ ਨੁਕਸਾਨ ਕਰ ਗਏ ਨੇ ਸਾਡਾ। ਵੀ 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 ਆਈ ਪੀ ਗੱਡੀ ਆਈ ਹੈ, ਦੱਸੋ ਉਹਦੇ ਵਿੱਚ ਚੋਰੀ ਹੋਈ ਆ।
ਹੂੰ ਬਾਹਰ ਖੜੀ ਰਹਿੰਦੀ ਗੱਡੀ।
ਅਸੀਂ ਕਲਿੱਪ, ਵੀਡੀਓ ਕਲਿੱਪ ਵੀ ਦੇ ਗਏ ਹਾਂ, ਦੇ ਦਿੱਤੀ ਉਹਨਾਂ ਨੂੰ।
ਹੂੰ ਹੂੰ
ਹਾਂਜੀ, ਵੀਡੀਓ ਕਲਿੱਪ ਦਿੱਤੀ ਆ ਵੀ ਆਹ ਗੱਡੀ ਆ ਜਾਂ ਆਹ ਗੱਡੀ 'ਚ ਆਏ ਸੀਗੇ ਬੰਦੇ, ਆਹ ਸਾਡੀ ਚੋਰੀ ਕਰਕੇ ਲੈ ਗਏ ਨੇ।
ਹੂੰ ਹੂੰ
ਕੋਈ ਨਹੀਂ ਨਾ ਕੋਈ ਟਰੇਸ ਨਹੀਂ ਕੀਤਾ, ਨਾ ਗੱਡੀ ਦਾ ਪਤਾ ਲਵਾਇਆ, ਨਾ ਚੋਰਾਂ ਦਾ ਪਤਾ ਲਵਾਇਆ।
ਟਰੇਸ ਨਹੀਂ ਕੀਤੇ ਗਏ। ਹੁਣ ਮੰਗ ਕੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ 'ਤੇ।
ਠੀਕ।
ਦੇਖੋ, ਜਿਹੜੀਆਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹਦਾਇਤਾਂ ਅਨੁਸਾਰ ਪ੍ਰਤੀ ਚੋਣ ਹਲਕਾ ਸਾਡੀ ਤਿੰਨ ਗੱਡੀਆਂ ਐਫ ਐਸ ਟੀ ਚੱਲਦੀਆਂ ਪਈਆਂ ਨੇ। ਜਦੋਂ ਵੀ ਸਾਨੂੰ ਕੋਈ ਕਿਸੇ ਕਿਸੇ ਦੀ ਕੰਪਲੇਂਟ ਮਿਲਦੀ ਹੈ ਤੇ ਜੋ ਗੱਡੀਆਂ ਨੇ ਇਹ ਚੌਵੀ ਆਵਰ ਚੱਲਦੀਆਂ ਨੇ, ਬਕਾਇਦਾ ਜੀ ਪੀ ਐਸ ਫਿਟਡ ਗੱਡੀਆਂ ਨੇ ਔਰ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਇਹ ਚੱਲ ਰਹੀਆਂ ਨੇ ਔਰ ਉਹਨਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੇ ਸਾਫ਼ ਨਜ਼ਰ ਆਉਂਦਾ ਪਿਆ ਵੀ ਲੋਕਾਂ ਦੇ ਘਰੋਂ ਸਮਾਨ ਜਿਹੜਾ ਵੀ ਲੈ ਕੇ ਆਉਂਦੇ ਨੇ, ਉਸ ਗੱਡੀ 'ਚ ਰੱਖਦੇ ਨੇ, ਗੱਡੀ ਤੋਂ ਉਤਾਰਦੇ ਪਏ, ਚਾਹੇ ਭਾਵੇਂ ਸਿਲੰਡਰ ਆ ਜਾਂ ਕੋਈ ਹੋਰ ਵੀ ਸਮਾਨ ਆ। ਸਰ, ਲੱਗਦਾ ਨਹੀਂ ਵੀ ਲੋਕਾਂ ਦੇ ਘਰਾਂ 'ਚ ਵੀ ਇਹ ਸਫਾਈ ਜਿਹੜੀ ਕੀਤੀ ਜਾ ਰਹੀ ਹੈ ਵੀ ਇਸੇ ਆਧਾਰ ਤੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਥੋੜ੍ਹੀ ਦੇਰ ਪਹਿਲਾਂ ਹੀ ਮੇਰੇ ਕੋਲ ਹਲੇ ਇੱਕ ਵੀਡੀਓ ਪਹੁੰਚੀ ਹੈ ਔਰ ਇਸ ਬਾਰੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆਂਦਾ, ਲੇਕਿਨ ਹਲੇ ਤੱਕ ਇਹ ਸ਼ੋਰ ਨਹੀਂ ਹੈ ਕਿ ਉਹ ਗੱਡੀ ਕਿਸ ਤਰ੍ਹਾਂ ਦੀ ਹੈ ਔਰ ਆਪਣਾ ਕੈਮਰਾ ਜ਼ਰੂਰ ਲੱਗਾ ਗੱਡੀ ਦਾ, ਜੋ ਮੈਂ ਦੇਖੀ ਵੀਡੀਓ, ਔਰ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ ਕਿ ਉਹ ਗੱਡੀ ਜੇ ਇਲੈਕਸ਼ਨ ਦੀ ਗੱਡੀ ਹੈ ਤੇ ਉੱਥੇ ਵਿੱਚ ਕੌਣ ਲੈ ਕੇ ਗਿਆ ਸੀ, ਉਹ ਕਿਸ ਤਰ੍ਹਾਂ ਗੱਡੀ ਪਹੁੰਚੀ, ਕਿਉਂਕਿ ਜੋ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਸ ਗੱਡੀ ਦੇ ਵਿੱਚ ਇੱਕ ਡਿਊਟੀ ਮੈਜਿਸਟ੍ਰੇਟ ਔਰ ਪਲੱਸ ਸਾਡੇ ਜੋ ਪੁਲਿਸ ਮੁਲਾਜ਼ਮ ਹੁੰਦੇ ਨੇ, ਉਹ ਇੱਕ ਜਾਂਚ ਦਾ ਵਿਸ਼ਾ ਔਰ ਇਹਦੀ ਜਾਂਚ ਕੀਤੀ ਜਾ ਰਹੀ ਹੈ ਔਰ ਇਹ ਬਹੁਤ ਹੀ ਜਲਦੀ ਜੋ ਵੀ ਲੋੜੀਂਦੀ ਕਾਰਵਾਈ ਹੈਗੀ ਉਹ ਕੀਤੀ ਜਾਏਗੀ।
ਸਰ, ਰਾਤ ਦਾ ਸਮਾਂ ਹੈ, ਇਹ ਨਹੀਂ ਇਹ ਪੂਰੀ ਰਾਤ ਹੀ ਸਰ ਇਹ ਜਿਹੜੀਆਂ ਗੱਡੀਆਂ ਚੱਲ?
ਜੀ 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 ਬਿਲਕੁਲ ਜੀ। ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਜੋ ਗੱਡੀਆਂ ਨੇ ਚੌਵੀ ਆਵਰ ਚੱਲਦੀਆਂ ਨੇ, ਕਿਉਂਕਿ ਸਾਡੇ ਕੋਲ ਜੋ ਸੀ ਵਿਜੀਲ ਜਿਹੜਾ ਸਾਡਾ ਐਪ ਚੱਲਦਾ ਪਿਆ, ਉਸ ਦੌਰਾਨ ਜਦੋਂ ਵੀ ਕੋਈ ਸਾਡੇ ਕੋਲ ਸ਼ਿਕਾਇਤ ਮਿਲਦੀ ਹੈ ਤੇ ਉਹਦਾ ਜੋ ਨਿਪਟਾਰਾ ਹੈ ਕਮਿਸ਼ਨ ਦੀ ਹਦਾਇਤਾਂ ਅਨੁਸਾਰ ਉਹ ਸਾਡਾ ਸੌ ਮਿੰਟਾਂ 'ਚ ਕੀਤਾ ਜਾਂਦਾ। ਇਸ ਲਈ ਜੋ ਗੱਡੀਆਂ ਇਹ ਚੌਵੀ ਆਵਰ ਚੱਲਦੀਆਂ ਰਹਿੰਦੀਆਂ।
ਸਰ, ਠੇਕੇਦਾਰ ਤੋਂ ਪੁੱਛਗਿੱਛ ਹੋਏਗੀ ਜਾਂ ਕਿਹਨਾਂ ਨੂੰ ਪੁੱਛਗਿੱਛ ਹੋਏਗੀ?
ਇਹ ਦੇਖੋ, ਸਾਡੇ ਕੋਲ ਮੈਂ ਜੋ ਅਸੀਂ ਪੜਤਾਲ ਕਰਾ ਰਹੇ ਹਾਂ, ਜੋ ਗੱਡੀ ਅਸੀਂ ਦੇਖ ਰਹੇ ਹਾਂ ਵੀ ਗੱਡੀ ਸਾਡੀ ਉੱਥੇ ਗਈ ਸੀ ਜਾਂ ਨਹੀਂ ਗਈ ਸੀ। ਜਿਹੜੀ ਗੱਡੀ ਉੱਤੇ ਜੀਪੀਐਸ ਲੱਗੇ ਹੋਏ ਨੇ, ਜਿਹੜੀ ਗੱਡੀ ਉੱਥੇ ਮੌਕੇ ਤੇ ਪਾਈ ਜਾਏਗੀ, ਉਹ ਜਿਹੜੀ ਟੀਮ ਬੈਠੀ ਹੋਏਗੀ, ਜੋ ਇੰਚਾਰਜ ਹੋਏਗਾ, ਜੋ ਪੁਲਿਸ ਵਾਲੇ ਹੋਣਗੇ, ਉਹਨਾਂ ਦੀ ਸਾਰਿਆਂ ਦੀ ਇਨਕੁਆਇਰੀ ਕਰਕੇ ਫਿਰ ਅਸੀਂ ਰਿਪੋਰਟ ਫਾਈਲ ਤਿਆਰ ਕਰਾਂਗੇ।
ਐਕਸ਼ਨ ਹੋਏਗਾ ਜੀ?
ਬਿਲਕੁਲ ਐਕਸ਼ਨ ਹੋਏਗਾ, ਜੋ ਨਿਯਮਾਂ ਅਨੁਸਾਰ ਕਾਰਵਾਈ ਬਣਦੀ ਉਹ ਜ਼ਰੂਰ ਕੀਤੀ ਜਾਵੇਗੀ।
ਹੁਣ ਇਸ ਗੱਲ ਦੀ ਜਾਂਚ ਕਰਨ ਦੇ ਦਾਅਵੇ ਤਾਂ ਕੀਤੇ ਜਾ ਰਹੇ ਨੇ ਅਧਿਕਾਰੀਆਂ ਵੱਲੋਂ, ਲੇਕਿਨ ਵਾਕਿਆ ਦੇ ਵਿੱਚ ਇਹ ਜਾਂਚ ਹੋਵੇਗੀ, ਕੋਈ ਕਾਰਵਾਈ ਹੋਵੇਗੀ ਜਾਂ ਫਿਰ ਇਹ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾ ਕੇ ਦੂਸਰੀਆਂ ਘਟਨਾਵਾਂ ਵਾਂਗੂ ਰਫਾ ਦਫਾ ਕਰ ਦਿੱਤਾ ਜਾਏਗਾ, ਕਿਉਂਕਿ ਪਰਿਵਾਰ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਕੀਤੀ ਗਈ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇੱਕ ਵਾਰਦਾਤ ਤੇ ਘਟਨਾ ਦਾ ਕੋਈ ਵੀ ਅਧਿਕਾਰੀ ਨਾ ਤਾਂ ਬੋਲ ਸਕਿਆ ਔਰ ਨਾ ਹੀ ਇਸ ਸਾਜ਼ਿਸ਼ ਦੀ ਜਾਂਚ ਕਿੱਥੋਂ ਤੱਕ ਗਈ ਹੈ ਇਹ ਦੱਸ ਸਕਿਆ। ਠੇਠ ਪੰਜਾਬੀ ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।